ਕੈਨੇਡੀਅਨ ਖਬਰਨਾਮਾ ਦੇ ਵਿੱਚ ਇੱਕ ਵੱਡਾ ਸਰਵੇਖਣ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਜਿਸ ਨੂੰ ਸੁਣਨ ਤੋਂ ਬਾਅਦ ਕਿਤੇ ਨਾ ਕਿਤੇ ਨਵੇਂ ਇਮੀਗ੍ਰੈਂਟਸ ਚਿੰਤਤ ਜ਼ਰੂਰ ਹੋਣਗੇ। ਕੈਨੇਡੀਅਨ ਡਰਾਵਣੇ ਸੁਪਨੇ ਲੈਣ ਲੱਗ ਪਏ ਨੇ ਤੇ ਇਹੀ ਕਾਰਨ ਹੈ ਕਿ ਵੱਡੀ ਗਿਣਤੀ ਵਿੱਚ ਹੁਣ ਪ੍ਰਵਾਸੀ ਇਸ ਦੇਸ਼ ਨੂੰ ਛੱਡਣਾ ਚਾਹੁੰਦੇ ਨੇ। ਦੇਸ਼ ਦੀਆਂ ਉੱਚ ਰਿਹਾਇਸ਼ੀ ਲਾਗਤਾਂ ਬਹੁਤ ਸਾਰੇ ਕੈਨੇਡੀਅਨਾਂ ਨੂੰ ਕੰਢੇ ਵੱਲ ਧੱਕ ਰਹੀਆਂ ਨੇ, ਜਿਸ ਵਿੱਚ ਵੱਡੀ ਗਿਣਤੀ ਦੇ ਅੰਦਰ ਪ੍ਰਵਾਸੀ ਵੀ ਸ਼ਾਮਲ ਨੇ, ਜੋ ਕਹਿੰਦੇ ਨੇ ਕਿ ਉਹ ਆਪਣੇ ਮੌਜੂਦਾ ਸੂਬੇ ਜਾਂ ਕੈਨੇਡਾ ਨੂੰ ਪੂਰੀ ਤਰ੍ਹਾਂ ਛੱਡਣ ਬਾਰੇ ਸੋਚ ਰਹੇ ਨੇ। ਇਹ ਐਂਗਸ ਰੀਡ ਇੰਸਟੀਚਿਊਟ ਦੇ ਨਵੇਂ ਸਰਵੇਖਣ ਦੇ ਨਤੀਜਿਆਂ ਦੇ ਅਨੁਸਾਰ ਸਾਹਮਣੇ ਨਿਕਲ ਕੇ ਆਇਆ ਹੈ। ਨਤੀਜਿਆਂ ਵਿੱਚ ਪਾਇਆ ਗਿਆ ਕਿ ਰਿਹਾਇਸ਼ੀ ਲਗਾਤਾਰ ਜੋ ਲਾਗਤਾਂ ਦੇ ਵਿੱਚ ਵਾਧਾ ਲਗਭਗ 30%, ਇਹ ਵਾਧੇ ਨੇ ਕੈਨੇਡੀਅਨਾਂ ਨੂੰ ਮੁੜ ਵਸੇਬੇ ਤੇ ਵਿਚਾਰ ਕਰਨ ਤੇ ਛੱਡ ਦਿੱਤਾ ਹੈ। ਦੇਸ਼ ਦੀਆਂ ਉੱਚ ਰਿਹਾਇਸ਼ੀ ਲਾਗਤਾਂ ਬਹੁਤ ਸਾਰੇ ਕੈਨੇਡੀਅਨਾਂ ਨੂੰ ਕੰਢੇ ਵੱਲ ਧੱਕ ਰਹੀਆਂ ਨੇ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪ੍ਰਵਾਸੀ ਵੀ ਸ਼ਾਮਲ ਨੇ, ਜੋ ਕਹਿੰਦੇ ਨੇ ਕਿ ਉਹ ਆਪਣੇ ਮੌਜੂਦਾ ਸੂਬੇ ਜਾਂ ਕੈਨੇਡਾ ਨੂੰ ਪੂਰੀ ਤਰ੍ਹਾਂ ਛੱਡਣ ਬਾਰੇ ਸੋਚ ਰਹੇ ਨੇ। ਇਹ ਐਂਗਸ ਰੀਡ ਇੰਸਟੀਚਿਊਟ ਦੇ ਨਵੇਂ ਸਰਵੇਖਣ ਦੇ ਨਤੀਜਿਆਂ ਦੇ ਅਨੁਸਾਰ ਹੈ। ਨਤੀਜਿਆਂ ਵਿੱਚ ਪਾਇਆ ਗਿਆ ਕਿ ਰਿਹਾਇਸ਼ਾਂ ਲਗਾਤਾਰ 30% ਜਿੱਥੇ ਵਧ ਰਹੀਆਂ ਨੇ, ਜਿਸ ਕਰਕੇ ਇੱਕ ਵੱਡੀ ਚਿੰਤਾ ਹੁਣ ਬਣਦੀ ਜਾ ਰਹੀ ਹੈ। ਇੱਕ ਨਵੇਂ ਵਸੇਬੇ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਰਿਸਰਚ ਇੰਸਟੀਚਿਊਟ ਨੇ ਇੱਕ ਰਿਲੀਜ਼ ਵਿੱਚ ਨੋਟ ਕੀਤਾ ਹੈ ਕਿ BC ਅਤੇ ਓਨਟਾਰੀਓ ਵਿੱਚ ਸਪਸ਼ਟ ਤੌਰ ਤੇ ਲਾਗਤਾਂ ਕਾਫੀ ਉੱਚੀਆਂ ਨੇ, ਜੋ ਕਿ ਦੇਸ਼ ਦੇ ਹੋਰਨਾਂ ਖੇਤਰਾਂ ਨਾਲੋਂ ਲੰਮੇ ਸਮੇਂ ਤੋਂ ਉੱਚ ਰਿਹਾਇਸ਼ੀ ਲਾਗਤਾਂ ਨਾਲ ਇਹ ਲੋਕ ਨਜਿੱਠ ਵੀ ਰਹੇ ਨੇ। ਖਾਸ ਤੌਰ ਤੇ ਉਹਨਾਂ ਸੂਬਿਆਂ ਦੇ ਸਭ ਤੋਂ ਵੱਡੇ ਸ਼ਹਿਰਾਂ ਦੇ ਉੱਤਰਦਾਤਾ ਛੱਡਣ ਦੇ ਦਬਾਅ ਦੇ ਵਿੱਚ ਨੇ। ਉਹ ਇਸ ਤਰ੍ਹਾਂ ਦਾ ਮਹਿਸੂਸ ਵੀ ਕਰਨ ਲੱਗ ਪਏ। ਟੋਰਾਂਟੋ ਤੋਂ ਹਰ ਪੰਜ ਵਿੱਚੋਂ ਦੋ ਉੱਤਰਦਾਤਾਵਾਂ ਨੇ, ਵੈਨਕੂਵਰ ਤੋਂ ਇੱਕ ਤਿਹਾਈ ਨੇ ਕਿਹਾ ਹੈ ਕਿ ਉਹ ਉੱਚ ਰਿਹਾਇਸ਼ਾਂ ਲਾਗਤਾਂ ਕਾਰਨ ਜਾਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਨਵੇਂ ਪ੍ਰਵਾਸੀ ਜੋ ਪਿਛਲੇ 10 ਸਾਲਾਂ ਵਿੱਚ ਦੇਸ਼ ਦੇ ਅੰਦਰ ਆਏ ਨੇ, ਉਹਨਾਂ ਦਾ ਕਹਿਣਾ ਹੈ, ਉਹ ਸੰਭਾਵਨਾ ਵੀ ਇਦਾਂ ਦੀ ਰੱਖਦੇ ਨੇ ਕਿ ਉਹ ਆਪਣੇ ਮੌਜੂਦਾ ਪ੍ਰਾਂਤ ਨੂੰ ਛੱਡਣ ਬਾਰੇ ਗੰਭੀਰਤਾ ਦੇ ਨਾਲ ਸੋਚ ਰਹੇ ਨੇ, ਕਿਉਂਕਿ ਲਗਭਗ 5 ਵਿੱਚੋਂ 2, 39% ਨੇ ਇਹ ਭਾਵਨਾਵਾਂ ਨੂੰ ਸਪਸ਼ਟ ਪ੍ਰਗਟ ਕੀਤਾ ਹੈ। 11 ਸਾਲ ਵਿੱਚ ਜਾਂ ਇਸ ਤੋਂ ਵੱਧ ਸਮੇਂ ਤੋਂ ਦੇਸ਼ ਵਿੱਚ ਰਹਿਣ ਵਾਲੇ 10ਾਂ ਵਿੱਚੋਂ ਤਿੰਨ ਪ੍ਰਵਾਸੀਆਂ ਨੇ ਵੀ ਇਹੀ ਵਿਚਾਰ ਸਾਂਝਾ ਕੀਤਾ ਹੈ।
ਪਰ ਇਹ ਸਿਰਫ ਉੱਚ ਰਿਹਾਇਸ਼ੀ ਖਰਚੇ ਹੀ ਨਹੀਂ ਸਨ ਜੋ ਕੈਨੇਡਾ ਨੂੰ ਜਾਣ ਲਈ ਮਜਬੂਰ ਕਰ ਰਹੇ ਨੇ, ਉਹਨਾਂ ਕੈਨੇਡੀਅਨਾਂ ਨੂੰ ਜਾਣ ਲਈ ਮਜਬੂਰ ਵੀ ਕਰ ਰਹੇ ਨੇ। ਉੱਤਰਦਾਤਾਵਾਂ ਨੇ ਜਿਨ੍ਹਾਂ ਨੇ ਇਹ ਗੱਲ ਆਖੀ ਹੈ ਕਿ ਰਿਹਾਇਸ਼ੀ ਖਰਚਿਆਂ ਕਰਕੇ ਆਪਣਾ ਸੂਬਾ ਛੱਡਣ ਬਾਰੇ ਨਹੀਂ ਸੋਚ ਰਹੇ ਹਨ, ਉਹਨਾਂ ਨੂੰ ਹੋਰ ਕਾਰਕਾਂ ਬਾਰੇ ਫਾਲੋ ਅਪ ਸਵਾਲ ਪੁੱਛੇ ਗਏ ਸਨ ਜੋ ਉਹਨਾਂ ਦੇ ਸੰਭਾਵਿਤ ਤੌਰ ਤੇ ਕਿਤੇ ਹੋਰ ਜਾਣ ਦੇ ਫੈਸਲੇ ਨੂੰ ਪ੍ਰਭਾਵਿਤ ਕਰਦੇ ਨੇ। ਕੁਝ ਕੁ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਚੋਂ 8% ਉਹਨਾਂ ਨੇ ਇਹ ਗੱਲ ਆਖੀ ਹੈ ਕਿ ਉਹ ਜੀਵਨ ਦੀ ਬਿਹਤਰ ਗੁਣਵੱਤਾ ਲੱਛਣ ਲਈ ਛੱਡਣਾ ਚਾਹੁੰਦੇ ਨੇ ਅਤੇ 11% ਨੇ ਜ਼ਾਹਰ ਕੀਤਾ ਹੈ ਕਿ ਉਹ ਜੀਵਨ ਦੀ ਉੱਚ ਕੀਮਤ ਦੇ ਕਾਰਨ ਪਰਿਵਾਰ ਦੇ ਨੇੜੇ ਹੋਣ ਜਾਂ ਬਿਹਤਰ ਸਿਹਤ ਸੰਭਾਲ ਤੱਕ ਪਹੁੰਚ ਕਰਨ ਲਈ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਚੰਗੇ ਲਈ ਕੈਨੇਡਾ ਛੱਡ ਰਹੇ ਹਾਂ, ਜਿਨ੍ਹਾਂ ਵਿੱਚੋਂ ਕਈਆਂ ਨੇ ਇਹ ਗੱਲ ਆਖੀ ਹੈ ਕਿ ਉੱਚ ਰਿਹਾਇਸ਼ੀ ਲਾਗਤਾਂ ਕਰਕੇ ਜਾਣ ਕੇ ਵਿਚਾਰ ਜੋ ਕੀਤੇ ਗਏ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਗਈਆਂ ਤਾਂ 45% ਲੋਕਾਂ ਨੇ ਇਹ ਗੱਲ ਆਖੀ ਹੈ ਕਿ ਉਹ ਕੈਨੇਡਾ ਵਿੱਚੋਂ ਕਿਤੇ ਹੋਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਪੰਜ ਵਿੱਚੋਂ ਦੋ, ਜੋ 42% ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਆਖਿਆ ਕਿ ਉਹ ਕਿਸੇ ਹੋਰ ਦੇਸ਼ 'ਚ ਜਾਣ ਬਾਰੇ ਸੋਚ ਰਹੇ ਨੇ। ਇਹਨਾਂ ਉੱਤਰਦਾਤਾਵਾਂ ਵਿੱਚੋਂ 15% ਨੇ ਕਿਹਾ ਕਿ ਉਹ ਅਮਰੀਕਾ ਨੂੰ ਤਰਜੀਹ ਦੇਣਗੇ ਅਤੇ 27% ਨੇ ਕਿਹਾ ਕਿ ਉਹ ਕਿਸੇ ਹੋਰ ਦੇਸ਼ ਦੇ ਅੰਦਰ ਜਾਣਾ ਚਾਹੁੰਦੇ ਨੇ। ਜਿਹੜੇ ਲੋਕ ਕੈਨੇਡਾ ਦੇ ਅੰਦਰ ਮੁੜ ਵਸੇਬਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਅਲਬਰਟਾ 18% ਜਾਂ ਐਟਲਾਂਟਿਕ ਕੈਨੇਡਾ 10% ਜਾਣ ਦੇ ਵਧੇਰੇ ਝੁਕਾਵ ਰੱਖਦੇ ਨੇ। ਖਾਸ ਤੌਰ ਤੇ ਘੱਟ ਉਮਰ ਦੇ ਕੈਨੇਡੀਅਨ ਨੇ, 35 ਸਾਲ ਦੀ ਜਿਨ੍ਹਾਂ ਦੀ ਉਮਰ ਹੈ, ਇਸ ਤੋਂ ਘੱਟ ਉਮਰ ਦੇ ਨੇ, ਲਗਭਗ 20% ਉਹ ਲੋਕ ਨੇ ਜੋ ਅਮਰੀਕਾ ਵਿੱਚ ਜ਼ਿਆਦਾ ਦਿਲਚਸਪੀ ਦਿਖਾ ਰਹੇ ਨੇ। ਜੇਕਰ ਉਹ ਉੱਚ ਰਿਹਾਇਸ਼ੀ ਲਾਗਤਾਂ ਜਾਰੀ ਰੱਖਦੇ ਨੇ ਤਾਂ ਉਹ ਰਾਜਾਂ ਵਿੱਚ ਰਹਿਣ ਲਈ ਮਜਬੂਰ ਹੋ ਜਾਣਗੇ। ਜਦੋਂ ਪ੍ਰਵਾਸੀਆਂ ਦੀ ਗੱਲ ਆਉਂਦੀ ਹੈ ਤਾਂ ਕੈਨੇਡਾ ਵਿੱਚ 11 ਸਾਲ ਤੋਂ ਵੱਧ ਸਮੇਂ ਤੋਂ ਰਹਿ ਰਹੇ ਪ੍ਰਵਾਸੀਆਂ ਦਾ ਕਹਿਣਾ ਹੈ ਕਿ ਜ਼ਿਆਦਾ ਸੰਭਾਵਨਾ ਉਹ ਕਿਸੇ ਹੋਰ ਦੇਸ਼ ਦੇ ਵਿੱਚ ਜਾਣ ਦੀ ਪਲੈਨਿੰਗ ਕਰ ਰਹੇ ਨੇ। 10 ਸਾਲਾਂ ਤੋਂ ਘੱਟ ਸਮੇਂ ਤੋਂ ਕੈਨੇਡਾ ਵਿੱਚ ਰਹਿਣ ਵਾਲੇ ਪ੍ਰਵਾਸੀਆਂ ਨੇ ਵੀ ਇੱਕ ਵੱਖਰੀ ਭਾਵਨਾ ਸਾਂਝੀ ਕੀਤੀ, ਕਿਉਂਕਿ 50% ਨੇ ਕਿਹਾ ਕਿ ਉਹ ਦੇਸ਼ ਦੇ ਅੰਦਰ ਹੀ ਕਿਤੇ ਹੋਰ ਪਾਸੇ ਵਸਣ ਦੀ ਕੋਸ਼ਿਸ਼ ਕਰਨਗੇ। ਬਹੁਤ ਸਾਰੇ ਕੈਨੇਡੀਅਨ ਹਾਊਸਿੰਗ ਦੀ ਲਗਾਤਾਰ ਜੋ ਲਾਗਤ ਵਧ ਰਹੀ ਹੈ, ਉਸ ਨੂੰ ਲੈ ਕੇ ਕਾਫੀ ਚਿੰਤਤ ਨੇ, ਚਿੰਤਾ ਵੀ ਮਹਿਸੂਸ ਕਰ ਰਹੇ। ਇਸ ਦੇ ਬਾਵਜੂਦ ਪੋਲ ਨੇ ਇਹ ਗੱਲ ਵੀ ਆਖੀ ਹੈ ਕਿ ਜ਼ਿਆਦਾਤਰ ਉੱਤਰਦਾਤਾਵਾਂ, ਜਿਹਦੇ ਵਿੱਚੋਂ 53% ਅਜਿਹੇ ਵੀ ਵਿਸ਼ਵਾਸ ਕਰਦੇ ਨੇ ਕਿ ਸਮੱਸਿਆ ਦਾ ਹੱਲ ਕੀਤਾ ਜਾ ਸਕਦਾ ਹੈ, ਅਗਲੇ ਕੁਝ ਸਾਲਾਂ ਵਿੱਚ ਇਸ ਦੇ ਅੰਦਰ ਸੁਧਾਰ ਹੋ ਜਾਵੇਗਾ। ਹਾਲਾਂਕਿ 40% ਨੇ ਕਿਹਾ ਉਹ ਅਸਹਿਮਤ ਹਨ ਕਿ ਸ਼ੱਕ ਕਰਦੇ ਨੇ ਕਿ ਨੇੜਲੇ ਭਵਿੱਖ ਵਿੱਚ ਹਾਊਸਿੰਗ ਸਮਰੱਥਾ ਵਿੱਚ ਕੋਈ ਮਹੱਤਵਪੂਰਨ ਤਬਦੀਲੀਆਂ ਹੋਣਗੀਆਂ। ਕੀ ਤੁਸੀਂ ਘਰ ਦੀ ਉੱਚ ਕੀਮਤ ਦੇ ਕਾਰਨ ਕੈਨੇਡਾ ਛੱਡਣ ਬਾਰੇ ਸੋਚ ਰਹੇ ਹੋ? ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ।
ਇਸੇ ਤਰ੍ਹਾਂ ਦੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ ਕੈਨੇਡੀਅਨ ਗੱਬਰੂ ਦੇ ਨਾਲ।